ਤੈਨੂੰ ਕੱਢਿਆ, ਠੀਕ ਆ?
ਤੂੰ ਹੁਣ ਕਿਆ ਕਹਿੰਦਾ, ਕਿਆ ਪੱਟ ਲੋ ਕਿਆ?
ਤੂੰ ਤੂੰ ਕਿਆ ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਫਿਰ ਤੂੰ ਤਮੀਜ਼ ਨਾਲ ਨਹੀਂ ਗੱਲ ਕਰ ਸਕਦਾ?
ਤੂੰ ਕਿਹਨੂੰ ਤਮੀਜ਼ ਦੇ ਨਾਲ ਗੱਲ ਕਰ ਰਿਹਾ?
ਤੈਨੂੰ ਕੋਈ ਗਲਤ ਬੋਲਿਆ?
ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ?
ਉਹਨਾਂ ਨੇ ਕੁਝ ਬੋਲਿਆ ਜਾਣਾ।
ਅਸੀਂ ਐਂ ਦੱਸ ਕਿਆ ਕਿਹਾ ਤੈਨੂੰ? ਬੋਲੇ ਕੋਈ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ? ਅਸੀਂ ਗਲਤ ਬੋਲੇ?
ਆਪ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ।
ਦੱਸੋ।
ਮੈਂ ਵਰਕਰ ਆ ਇੱਥੇ ਦਾ, ਠੀਕ ਆ?
ਫਿਰ ਤੂੰ ਵਰਕਰ ਗਾਲਾਂ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ, ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਤੂੰ ਡਰਦਾ ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਤਾਂ ਚੋ ਅਫਸਰ ਚੱਲ ਜਾਂਦੇ, ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਮ?
ਕਿਹੜੀ ਕੰਪਨੀ ਦਾ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ, ਲੱਭੋ ਕਿਹੜੇ ਕੰਪ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੂੰ ਤੂੰ ਦੱਸ ਲੈ ਪਹਿਲਾਂ, ਦੱਸ ਪਹਿਲਾਂ ਤੂੰ ਕੰਪਨੀ ਕਿਹੜੀ ਦੱਸ, ਕਿਹੜੀ ਕੰਪਨੀ ਦਾ? ਮੈਂ ਤੇਰੇ ਉੱਤੇ ਲੱਭ ਜਾਣਾ।
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਭੈਣ ਚੋ ਅਸੀਂ ਫੁੱਦੂ ਆ? ਹੈਂ? ਅਫਸਰ ਜਾਂਦੇ ਆ, ਭੈਣ ਚੋ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਬੋਲ ਬੋਲ ਪਿਆ ਤੇ
ਉਹ ਕੰਪਨੀ, ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਇਹ ਥੋੜੀ ਕੰਪਨੀ ਦਾ ਨਾ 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 ਕੀ ਤੇਰਾ?
ਹਾਂ, ਤੁਹਾਡੀ ਕੰਪਨੀ ਚ ਆ। ਹਾਂ, ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਨਾ ਕੀ ਤੇਰਾ? ਰਾਜ ਸਿੰਘ ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪੱਟਣਾ ਪਟ- ਪਟਾ ਦਿਓ।
ਤੇਰਾ ਤੇਰਾ ਹੁਣ ਪੁੱਲ ਹੁਣੇ ਪੁੱਲ ਤੇਰਾ।
ਹਾਂ ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ ਜਾ, ਰੁਕ ਜਾ।
ਅਸੀਂ ਫੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ, ਤੂੰ ਵ- ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ ਵਧੀਆ।
ਅਫਸਰ ਭੈਣ ਚੋ ਗੱਡੀਆਂ ਲੈ ਕੇ ਜਾਂਦੇ ਆ। ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਟ ਦਾ।
ਹਾਂ, ਤੈਨੂੰ ਹੁਣ ਤੇਰੀ ਤੇਰੀ ਘਾਟ ਹੈਗੀ ਤੇਰੇ ਵਾਸਤੇ, ਦੱਸ ਦੇ।
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ ਹੁਣ?
ਘਾਟ ਦੀ ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ।
ਤੂੰ ਦੱਸ ਦੇ ਮੈਨੂੰ। ਤੂੰ ਉਹਦਾ ਦੱਸ ਘਾਟ ਕਾਹਦੀ ਤੇਰੀ? ਚੁੱਪ ਕਰਕੇ ਬੋਲੀ ਆਸਤੇ ਆਸਤੇ ਬੋਲੀ, ਆਸਤੇ ਜ਼ੁਬਾਨ ਕੰਗੂਆਂ ਬੋਲੀ।
ਆਸਤੇ ਨਹੀਂ ਬੋਲੂੰਗਾ। ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚੱਲੋ।
ਉਹ ਥੱਲੇ ਪਿੱਛੇ ਹੋ ਜਾ, ਪਿੱਛੇ ਹੋ ਜਾ।
ਹਾਂ, ਥਾਣੇ ਲੈ ਕੇ ਚੱਲ। ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ, ਤੁਸੀਂ ਬਣਾਓ ਜਿਹੜਾ ਬਣਾਉਣਾ, ਜਾਓ ਜਿਹਨੂੰ ਸੈਂਡ ਕਰਨਾ ਕਰੋ।
ਮੈਂ ਕਿਹਾ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਤੂੰ ਪਿੱਛੇ ਹੋ ਜਾ, ਪਿੱਛੇ ਹੋ, ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ, ਪਿੱਛੇ ਹੀ ਆ।
ਬਸ
ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਠੀਕ ਹੈ,
ਦੇਖ ਲਓ ਇਹਦੇ ਹਾਲ, ਦੇਖ ਲਏ ਤੁਸੀਂ ਕਿਆ।
ਹਾਲ ਕਿਆ ਦੇਖਣਾ, ਹਾਲ ਕਾਦਾ, ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਨਹੀਂ। ਭੈਣ ਚੋ ਆਹ ਜਿਹੜੇ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ।
ਬੋਲੀਏ ਬੋਲੀ ਬੋਲੀਏ, ਤੈਨੂੰ ਮੈਂ ਕਰਾਉਣਾ।
ਉਹ ਜਿਹਨੂੰ ਬੁਲਾਉਣਾ ਬੁਲਾਓ, ਮੈਂ ਇੱਥੇ ਬੈਠਾ।
ਤੂੰ ਚੁੱਪ ਕਰ ਜਾ। ਮੈਂ ਕਿਹਾ ਗਾਲ ਨਾ ਕੱਢ।
ਕੇ ਦੇਖ ਜੇ ਗੱਡੀ ਦੇ ਮੂਹਰੇ ਮੈਂ ਲੰਬਾ ਨਹੀਂ ਪਿਆ। ਹੈਂ? ਭੈਣ ਚੋ ਲੋਕੀ ਬੇਲਚੇ ਚਲਾ ਕੇ ਆਂਦੇ, ਪੁੱਛੋ ਬੇਲਚੇ ਵਾਲੇ ਨੂੰ ਕਿੱਦਾਂ ਕੰਮ ਕਰਦੇ ਆ ਕੋਲੇ 'ਚ। ਹੈਂ? ਅਫਸਰਾਂ ਨੂੰ ਬਸ ਸਾਡੇ ਘਰੇ ਚਾਰ ਬੰਦੇ ਭੇਜ ਦੇ, ਤੇਰੇ ਬਾਪ ਦਾ ਬੰਦਾ ਹੈ। ਮੈਂ ਅੱਜ ਇਹ ਨੌਕਰੀ ਛੱਡੂੰਗਾ, ਨਾਲੇ ਕੇਸ ਕਰਕੇ ਛੱਡੂੰਗਾ, ਏਦਾਂ ਕਿੱਦਾਂ ਛੱਡ ਦੂੰਗਾ।
ਯਾਰ, ਇਦਾਂ ਕਿਸੇ ਨੇ ਨਹੀਂ
ਬੁਲਾਓ ਜਿਹਨੂੰ ਬੁਲਾਉਣਾ ਬੁਲਾਓ ਹੁਣੇ।
ਮੈਂ ਬਾਈ ਕਿਸੇ ਨੂੰ ਗਾਲ ਨਹੀਂ ਕੱਢਿਆ, ਮੈਂ ਕਿਸੇ ਅਫਸਰ ਨੂੰ, ਕਿਸੇ ਸਿਕਿਉਰਿਟੀ ਗਾਰਡ ਨੂੰ ਮੈਂ ਗਾਲ ਨਹੀਂ ਕੱਢਿਆ। ਅਫ ਅਫਸਰ
ਵੀਡੀਓ तुम बना रहे हो, खड़े हो सर।
ਥੱਪੜ ਉਹਨੇ ਮਾਰਿਆ ਪਿੱਛੋਂ ਨਾ
ਇਹ ਗਲਤ ਹੈ ਤੁਹਾਡੇ ਬੰਦੇ ਦੀ ਹੈਗੇ ਬਾਈ ਥੱਪੜ ਮਾਰਨ ਵਾਲੇ ਦੀ। ਜਾਂ ਅਗਲੇ ਗਾਲ ਕੱਢੀ, ਤੁਸੀਂ ਦਿਖਾਓ ਮੂਵੀ ਮੈਂ ਦਿਖਾ ਦਿਓ ਭਾਈ ਕੱਢੀ ਜੀ।
ਤੁਸੀਂ ਆਪਣੀ ਕਾਰਵਾਈ ਜਿਹੜੀ ਕਹਿੰਦੇ ਮੂੰਹ ਜ਼ਬਾਨੀ ਕਰੋ।
ਅੱਛਾ, ਅਸੀਂ ਵਰਦੀਆਂ ਫੜਾ ਲਈਏ ਹੈ ਯਾਰ, ਵਰਦੀ ਤੁਹਾਡੀ ਪਾੜੀ ਨਾ ਆਪਣਾ ਤੁਹਾਨੂੰ ਕਿਤੇ ਨਾ ਉਹਦੀ ਹਾਲਤ ਤਾਂ ਦੇਖ ਬੰਦੇ ਦੀ। ਆਪਾਂ ਐਵੇਂ ਉਹਦਾ ਵੀ ਦੇਖ ਯਾਰ, ਉਹ ਗਲਤ ਦਾ ਬਹੁਤ ਕਰਾ ਰਿਪੋਰਟ ਕਰੀ ਆ ਤੂੰ। ਮੈਂ ਨਹੀਂ ਕਰਦਾ, ਗੱਲ ਤਾਂ ਦੇਖ, ਮੌਕਾ ਤਾਂ ਮੈਂ ਨਹੀਂ ਕਰਦਾ ਹੈਗਾ ਕਿਸੇ ਦੀ। ਅਸੀਂ ਪਹਿਲਾਂ ਗੱਲ ਤਾਂ ਸੁਣ ਲਿਆ ਕਰੋ। ਪਹਿਲਾਂ ਗੱਲ ਕਲੀਅਰ ਕਰ ਲੈਣ ਦੋ, ਫੇਰ ਦੇਖਿਓ ਜੀ। ਬੰਦੇ ਜ਼ਿੰਮੇਵਾਰ ਸੀਨੀਅਰ ਬੰਦੇ।
ਉਹਨੇ ਆਪਣੀ ਗਾਣੀ, ਤੁਸੀਂ ਆਪਣੀ ਗਾਣੀ, ਇੱਕ ਗੱਲ ਨਹੀਂ ਬਣਨੀ।
हमारे पास हम दिखाएंगे ना।